ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਤੇ ਵੀਰ ਨੇ ਟੋਟਲ 5 ਪਸ਼ੂ sale ਕਰਨੇ ਆ, ਇੱਕ ਗੱਬਣ ਮੱਝ ਤੇ ਦੋ ਤਾਜ਼ੀਆਂ ਸੂਈਆਂ ਵਹਿੜਾਂ ਤੇ ਦੋ ਹੀ ਗੱਬਣਾ ਵਹਿੜਾਂ ਟੌਪ ਦੀਆਂ, ਵੱਡੇ ਕੱਦ ਵਾਲੀਆਂ ਤੇ ਸੋਹਣੀਆਂ ਸੁਨੱਖੀਆਂ, ਐ ਕੁਆਲਿਟੀ ਦੀਆਂ, ਚੰਗੀ ਬਰੀਡ ਵਾਲੀਆਂ ਜੀ। ਤੇ ਤਾਜ਼ੀ ਸੂਈ ਵਹਿੜ ਦਿਖਾਵਾਂਗੇ, ਪੂਰੀ ਵੱਡੇ ਕੱਦ ਵਾਲੀ ਤੇ ਬੇਲ ਵੀ ਕਾਫੀ ਲੰਮੀ ਤੇ ਐ ਸੋਹਣੀ ਸੁਨੱਖੀ ਪੂਰੀ ਆ ਜੀ। ਫਾਰਮ ਵਾਲੀ ਵਹਿੜ ਦੱਸਦਾ ਵੀਰ, ਆਹ ਵੇਖੋ ਚੰਗੀ ਸੋਹਣੀ, ਤੇ ਦੂਜੀ ਵੀ ਸੋਹਣੀ ਆ ਤੇ ਦੋ ਵਹਿੜਾਂ ਦੂਜੇ ਬੰਨੇ ਆ। ਉਹ ਗੱਬਣਾ ਵਹਿੜਾਂ ਮਗਰੋਂ ਲਾਸਟ ਤੇ ਦਿਖਾਵਾਂਗੇ ਆਪਾਂ, ਪਹਿਲਾਂ ਆਪਾਂ ਦੋ ਤਾਜ਼ੀਆਂ ਦਿਖਾਵਾਂਗੇ ਤੇ ਇੱਕ ਮੱਝ ਦਿਖਾਵਾਂਗੇ। ਤੇ ਬੇਨਤੀ ਹਰ ਵਾਰ ਦੀ ਤਰ੍ਹਾਂ ਉਹੀ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀ ਚੈਨਲ ਤੋਂ, ਕਿਸੇ ਵੀ ਵੀਡੀਓ ਤੋਂ, ਕਿਸੇ ਵੀ ਵਪਾਰੀ ਤੋਂ, ਜਿੰਨੇ ਵੀ ਭੈਣ ਭਰਾ ਖਰੀਦਦੇ ਉਹ ਵੀ ਸਾਡੇ ਸਤਿਕਾਰਯੋਗ ਨੇ। ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਲਿਆ ਕਰੋ ਤੇ ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਭਾਜੀ?
ਠੀਕ ਹੈ ਜੀ, ਤੁਹਾਡੀਆਂ ਵਹਿੜਾਂ ਦੇ ਪਾਕਿਸਤਾਨ ਤੱਕ ਚਰਚੇ ਆ।
ਚਲੋ ਮਹਾਰਾਜ ਚਰਚੇ।
ਉਹ ਵੀ ਵੀਰ ਕਹਿੰਦੇ ਕਮੈਂਟ 'ਚ ਵੀ ਸਾਡੇ ਵੱਲ ਘੱਲ ਦਿਓ।
ਹਾਂਜੀ ਹਾਂਜੀ, ਬਾਕੀ ਸਾਫ ਲਿਆਈ ਦੀਆਂ ਆ।
ਹਾਂਜੀ।
ਹਾਂਜੀ।
ਤੇ ਅੱਜ
ਭਾਜੀ ਵਹਿੜਾਂ ਚਲੋ ਆਪਣੇ ਕੋਲ 10 ਹੋਣੀਆਂ, ਆਪਾਂ ਪੰਜ ਪਾਉਣੀਆਂ, ਪੰਜਾਂ ਦੀ ਵੀਡੀਓ ਪਾਵਾਂਗੇ, ਚਾਰ ਗਾਈਆਂ ਤੇ ਇੱਕ ਮੱਝ ਦੀ।
ਹਾਂਜੀ, ਪੰਜਾਂ ਦੀ। ਠੀਕ ਆ।
ਹਾਂਜੀ।
ਦੋ ਤਾਜ਼ੀਆਂ ਸੂਈਆਂ।
ਦੋ ਮਤਲਬ ਕੱਲ ਦੀਆਂ ਸੂਈਆਂ, ਇੱਕ ਕੱਲ ਸ਼ਾਮੀ ਸੂਈ ਆ ਤੇ ਇੱਕ ਦੁਪਹਿਰੇ ਸੂਈ ਆ।
ਹਾਂਜੀ, ਤੇ ਆ ਵੱਡੀ ਫਾਰਮ ਵਾਲੀ ਵਹਿੜ ਲਿਆਂਦੀ ਹਨਾ ਅੱਜ, ਤੇ ਭਾਅ ਅੱਜ ਬਿਲਕੁਲ ਜਾਇਜ਼ ਹੀ।
ਬਹੁਤ ਵੱਡੀ ਭਾਜੀ, ਚੰਗੀ ਵੱਛੀ ਆ। ਭਾਜੀ ਆਪਾਂ ਲੋਕਾਂ ਨੂੰ 3 ਲੱਖ ਨਹੀਂ ਮੰਗਣਾ ਅੱਜ, ਅੱਜ ਜਾਇਜ਼ ਹੀ ਕਰ ਦੇਣਾ ਕੰਮ।
ਠੀਕ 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 ਆ। ਤੇ ਐਡਰੈਸ ਵੀਰ ਜੀ ਦੱਸ ਦਿਓ ਆਪਣਾ।
ਆਪਣਾ ਭਾਜੀ ਪਿੰਡ ਮਿਹਰਬਾਨਪੁਰਾ ਜੇ, ਜ਼ਿਲ੍ਹਾ ਅੰਮ੍ਰਿਤਸਰ ਜੇ, ਜਿੱਥੇ ਆ ਜਹਾਜ਼ ਲੱਗਾ ਨਾ ਜਹਾਜ਼ ਆਪਣੇ ਹਾਈਵੇ ਤੇ, ਉਹ ਨਾਲ ਹੀ ਅੱਧਾ ਕਿਲੋਮੀਟਰ ਆ ਤੇ ਟੂਲ ਟੈਕਸ ਵੀ ਆ, ਉਹ ਵੀ ਅੱਧਾ ਕਿਲੋਮੀਟਰ ਹੀ ਆਪਣੇ ਕੋਲ।
ਹਾਂਜੀ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਅੰਮ੍ਰਿਤਸਰ ਵਾਲਾ ਮਿਹਰਬਾਨਪੁਰਾ ਪਿੰਡ ਹਨਾ।
ਹਾਂਜੀ, ਮਿਹਰਬਾਨਪੁਰਾ। ਹਾਂਜੀ।
ਤੇ ਨਾਮ ਦੱਸ ਦਿਓ ਜੀ,
ਨਾਮ ਮੇਰਾ ਜੀ ਸਰਬਜੀਤ ਸਿੰਘ ਜੀ।
ਫੋਨ ਨੰਬਰ ਦੱਸ ਦਿਓ।
7508514496।
ਠੀਕ ਹੈ ਜੀ।
ਹਾਂਜੀ
ਤੇ ਸ਼ੁਰੂਆਤ ਆਪਾਂ ਮੱਝ ਤੋਂ ਕਰੀਏ ਪਹਿਲਾਂ।
ਹਾਂਜੀ, ਝੋਟੀ ਹੈ, ਦੂਜਾ ਸੂਆ ਜੀ।
ਦੂਜਾ ਸੂਆ ਝੋਟੀ ਆ ਜੀ। ਠੀਕ ਆ।
ਇਹ ਵੀ ਗਾਂ ਹੀ ਇੱਕ ਹਿਸਾਬ ਦਾ ਚੱਡਾ ਜਿਹੜਾ।
ਦਿਨ ਕਿੰਨੇ ਲੈ ਜੂ ਵੀਰ ਜੀ ਇਹ?
ਭਾਜੀ ਇਹਨੇ 8 ਦਿਨ ਝੋਟੀਆਂ ਲੈਣੇ ਸੂਣ ਚੜੇ।
ਠੀਕ ਆ। ਗੈਪ ਗੂਬ ਚੰਗੇ ਆ ਥਣਾਂ ਦੇ ਹੈ।
ਚੱਡਾ ਭਾਜੀ ਗਾਂ ਵਾਂਗੂ ਹੀ ਆ, ਜਿੱਦਾਂ ਗਾਂ ਹੁੰਦੀ ਆ।
ਆਹ ਵੇਖੋ ਜੀ ਹਵਾਨਾ ਤੇ ਮੜੀ ਹਿਲਾਇਓ ਭਾਜੀ, ਆਹ ਵੇਖੋ, ਕਰੋ ਚੈੱਕ।
ਹਲੇ ਕੱਲ ਆਈ ਆ, ਥੋੜਾ ਚੱਡਾ ਚੜਾ ਗਈ ਆ।
ਪੂਰੀ ਐ ਕੈਮ ਆ, ਚੌੜੀ ਚੰਗੀ, ਪਿੱਠ ਪੂੜਾ ਚੰਗਾ ਚੌੜਾ ਜੀ। ਤੋਰੋ ਵੀਰ ਜੀ ਇਹਨੂੰ ਖੋਲ ਕੇ।
ਤੋਰ ਦੇਣਾ
ਦਿਨ ਕਿੰਨੇ ਲੈ ਜੂਗੀ ਇਹ?
ਭਾਜੀ 8 ਦਿਨ ਮੰਨ ਕੇ ਲਵੇ ਕੋਈ,
8 ਦਿਨ ਮੰਨ ਲਏ ਕੋਈ। ਸਿੰਗ ਦੀ ਕੁਆਲਿਟੀ ਚੈੱਕ ਕਰ ਲਓ ਜੀ।
ਬਾਕੀ ਦਿਹਾੜੀ ਪਹਿਲਾਂ ਵੀ ਸੂ ਸਕਦੀ ਆ। ਇਹ ਬੰਦ ਮੁੱਠੀ ਆ।
ਜੀ ਜੀ ਬਿਲਕੁਲ। ਬਾਕੀ
ਬਾਕੀ ਝੋਟੀ ਪਿੱਠ ਪੁੱਠ ਤੇ ਲੇਵਾ ਲੂਆ ਬਹੁਤ ਕੱਟੀ ਦਾ ਸਾਫ ਆ।
ਪਿੱਠ ਪੂਰੀ ਚੌੜੀ ਆ ਜੀ, ਆ ਚੌੜਾ ਚੜਾਈ ਚੈੱਕ ਕਰ ਲਓ, ਉੱਤੇ ਮੰਜਾ ਡਹਿੰਦਾ ਇਹਦੇ, ਮੰਜਾ ਡਹਿੰਦਾ ਕਿ ਨਹੀਂ ਡਹਿੰਦਾ ਹੈ?
ਹਾਂਜੀ, ਮੰਜਾ ਮੰਜਾ ਭਾਜੀ ਪੂਰੀ ਹੈ ਜਿੱਦਾਂ ਨਾ। ਹਲੇ ਕੱਲ ਦੀ ਆ ਗਏ ਨਾ ਸਾਡੇ ਕੋਲ, ਕੱਲ ਦੀ ਥੋੜਾ ਜੀ ਘੱਟ ਲਾਇਆ।
ਪੂਰੀ ਤੋਰ
ਬਾਕੀ ਚੱਡਾ ਭਾਜੀ ਗਾਵਾਂ ਗਾਵਾਂ ਵਾਂਗੂ ਲਾਇਆ।
ਤੋਰ ਭਲਵਾਨਾਂ ਵਾਲੀ ਆ ਇਹਦੀ।
ਕੱਲਾ ਕੱਲਾ ਥਣ ਆ।
ਹਾਂਜੀ, ਬਾਕੀ ਚੈੱਕ ਕਰ ਲਓ, ਪੂਰੀ ਵਜਨਦਾਰ ਆ। ਆਹ ਵੇਖੋ, ਹਵਾਨਾ ਚੈੱਕ ਕਰੋ, ਬਾਕੀ ਤਿਆਰ ਕਰੂ ਸੋਹਣਾ ਹਵਾਨਾ।
ਹਲੇ 8 ਦਿਨ ਝੋਟੀ ਨੇ ਨਹੀਂ ਸੂਣਾ।
ਤੇ ਵਿਰਲਾਂ ਕਾਫੀ ਚੰਗੀਆਂ ਤੇ ਹੈ।
ਹਾਂਜੀ ਭਾਜੀ, ਕਹਿ ਦਈਦਾ ਫੁੱਟ ਫੁੱਟ ਮਤਲਬ ਬਾਹਰ ਆ।
ਕੱਟ ਵਾਲਾ ਹਵਾਨਾ ਬਣਨਾ ਇਹਦਾ।
ਹਾਂਜੀ।
ਆਹ ਵੇਖੋ, ਥਣ ਦੀ ਥਣ ਗੈਪ ਚੈੱਕ ਕਰ ਲਓ, ਥਣਾਂ ਦਾ ਗੈਪ ਪੂਰਾ ਸੋਹਣੀ ਆ ਜੀ।
ਗਾੜ ਵੀ ਲੰਮੀ ਝੋਟੀ ਦੀ, ਪਛਾੜ ਵੀ ਓਨੀ ਲੰਮੀ ਹੋਊ।
ਜੀ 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 ਠੀਕ ਆ। ਤੇ ਵੀਰ ਜੀ, ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਭਾਜੀ ਐਵੇਂ ਤੁਹਾਨੂੰ 16 17 ਕਿਲੋ ਕਹੀਏ ਚਵਾਇਆ ਹੋਊਗਾ, ਕੱਟੀ ਨੇ 11 12 ਕਿਲੋ ਦੁੱਧ ਚਵਾਇਆ।
ਠੀਕ ਆ।
ਹਾਂਜੀ।
ਤੇ ਮੁੱਲ ਕਿੰਨਾ ਕਰੀਏ ਇਹਦਾ?
ਮੁੱਲ ਭਾਜੀ ਭਾਵੇਂ 1.25 ਲੱਖ ਮੰਗ ਲਈਏ।
ਹਾਂਜੀ।
1 ਲੱਖ ਤੇ 5000 ਦੀ ਝੋਟੀ ਆਪਾਂ ਦੇ ਦਾਂਗੇ।
ਛੋੜ ਕਰ ਦੋਗੇ ਮੌਕੇ ਤੇ?
2000 ਕਰ ਦਾਂਗੇ ਭਾਜੀ।
ਠੀਕ ਆ।
1 ਲੱਖ 3000 ਦੀ ਝੋਟੀ ਦੇ ਦਾਂਗੇ।
ਬਾਕੀ ਮੁੱਲ ਬਿਲਕੁਲ ਜਾਇਜ਼ ਕੀਤਾ ਹੈ।
ਝੋਟੀ ਆ ਕਿ ਸੂਏ ਦੁੱਧ 14 15 ਕਿਲੋ ਚਵਾ ਦੂਗੀ, ਕਿਉਂ ਪਹਿਲਾਂ ਨੇ 12 ਕਿਲੋ ਕੱਟੀ ਨੇ ਦੁੱਧ ਕੱਢਿਆ।
ਜੀ ਜੀ ਸ਼ੱਕ ਨਹੀਂਗਾ ਕੋਈ ਵੀ, ਜਿੰਨੀ ਚੌੜੀ ਆ ਨਾ ਥਾਣ ਤੋਂ।
ਹਾਂਜੀ, ਬਹੁਤ ਭਾਜੀ ਲੋਕੀ ਤੇ 20 20 ਕਿਲੋ ਵੀ ਕਹੀ ਜਾਂਦੇ ਇਹੀ ਝੋਟੀਆਂ ਦੁੱਧ, ਪਰ ਜਦੋਂ ਚੋਣਾ ਪੈਣ ਲੱਗਾ ਉਦੋਂ ਪਤਾ ਲੱਗਦਾ।
ਜੀ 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 ਜਿੰਨਾ ਕੁ ਹੱਕ ਰੱਖ ਦੀ ਬਣਦੀ ਦਿੱਖ ਦੁੱਖ ਦੇਖਦੀ ਆ, ਇੰਨਾ ਕੁ ਚਵਾ ਜਾਣਾ।
ਹਾਂ, ਚੱਡਾ ਭਾਜੀ ਬੜਾ ਸਾਫ ਆ, ਬਾਕੀ ਠੰਡੀ ਸੀਲ ਬੜੀ ਆ।
ਜੀ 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 ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ।
ਹਾਂਜੀ
ਤੇ ਹੁਣ ਆਪਾਂ ਦਿਖਾਉਣੀ ਆ ਤੁਹਾਨੂੰ ਵੱਡੀ ਵਹਿੜ ਫਾਰਮ ਵਾਲੀ।
ਹਾਂਜੀ,
ਆ ਕਰੋ ਚੈੱਕ ਜੀ, ਕੱਦ ਕਾਠ ਇਹਦਾ, ਬੇਲ ਪਹਿਲਾਂ ਚੈੱਕ ਕਰ ਲਿਓ। ਵੀਰ ਜੀ, ਮਗਰ ਬੱਚਾ ਕੀ ਇਹਦੇ?
ਬੱਚਾ ਭਾਜੀ ਇਹਦੇ ਮਗਰ।
ਵੱਛਾ ਦੇ ਦਿੱਤਾ ਜੀ ਇਹਦੀ।
ਹਾਂਜੀ,
ਤੇ ਸੂਆ ਇਹਦਾ ਕਿੰਨਵਾਂ ਹੋਊ ਜੀ?
ਦੂਜਾ ਸੂਆ ਵੀਰ ਜੀ।
ਦੂਜਾ ਸੂਆ ਸੂਈ ਆ।
ਹਾਂਜੀ
ਤੇ ਕਿੰਨਾ ਕੁ ਵਾ ਹੁਣ ਵੀਰ ਜੀ ਇਹਦੇ ਕੋਲ ਬੋਲਾ ਕਿ ਦੁੱਧ ਆ?
ਭਾਜੀ, ਕੱਲ 6 ਸੂਈ ਆ ਕੁਝ 3 ਵਜੇ ਦੇ ਕਰੀਬ।
3 ਵਜੇ ਦੇ ਕਰੀਬ।
ਹਾਂਜੀ, 5:30 ਵਜੇ ਗਾਣੇ ਜੀ ਅਰਜੂ ਐ ਪਾਤੀ, ਆਪਣੇ ਕੋਲ ਵੀਡੀਓ ਬਣੀ ਪਈ ਆ, ਕੋਈ ਮੇਰਾ ਵੀਰ ਵੀਡੀਓ ਮੰਗਵਾ ਲੇ।
ਠੀਕ ਆ, ਠੀਕ ਆ, ਸਹੀ ਆ।
ਹਾਂਜੀ
ਤੇ ਮੈਂ ਕਿਹਾ ਬੋਲਾ ਕਿੰਨਾ ਕੁ ਹੋਊਗਾ ਫੇਰ ਇਹਦੇ ਕੋਲ?
ਭਾਜੀ, ਆਪਾਂ ਜਿਹੜਾ ਸਹੀ ਬੋਲਾ ਚੋਇਆ 7-8 ਕਿਲੋ ਸਵੇਰੇ ਚੋਇਆ ਤੇ 7-8 ਕਿਲੋ ਹੀ ਰਾਤੀ ਚੋਇਆ ਹੈ।
ਜੀ। ਠੀਕ ਆ। ਬਾਕੀ ਥਣ ਦਿਖਾਈਏ, ਲੇਵਾ ਦਿਖਾਈਏ।
ਹਾਂਜੀ,
ਆਹ ਵੇਖੋ, ਕਰੋ ਦਰਸ਼ਨ, ਹਵਾਨਾ ਚੈੱਕ ਕਰ ਲਓ ਇਹਦਾ।
ਬਾਕੀ ਸੀਲ ਸੂਲ ਤੇ ਭਾਜੀ ਭਾਵੇਂ ਕੋਈ ਮਸ਼ੀਨ 'ਚ ਚੋਲੇ ਤੇ ਭਾਵੇਂ ਕੋਈ ਉਦਾਂ ਚੋਲੇ, ਕੋਈ ਬੰਦਾ ਕੋਈ ਸ਼ੱਕ ਨਹੀਂ ਹੈਗਾ ਥਣ ਦੇ ਵਿੱਚ।
ਆਹ ਵੇਖੋ ਥਣ, ਥਣ ਵੇਖੋ ਜੀ, ਚਾਰੇ ਥਣ ਇੱਕੋ ਜਿਹੇ ਆ ਤੇ ਗੈਪ ਵੀ ਚੌਵਾਂ ਥਣਾਂ ਦੇ ਬਰਾਬਰ।
ਇਹ ਨਹੀਂ ਹੈ ਕਿ ਭਾਜੀ ਐਡ ਲੇਵਾ ਵੇਖ ਲਓ, ਪੱਟਾਂ ਤੋਂ ਤਾਂ ਹੀ ਆ, ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ ਪੱਟਾਂ ਤੋਂ ਲੇਵਾ ਥੱਲੇ ਆ ਜੀ।
ਜੀ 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 ਆਹ ਵੇਖੋ, ਪਿੱਛੋਂ ਵੀ ਚੈੱਕ ਕਰੋ ਜੀ। ਆ ਪੂਛ ਫੜਿਓ ਵੀਰ ਜੀ ਮਾੜੀ ਜੀ।
ਲਓ ਲਓ ਵੀਰ ਜੀ, ਇਹ ਨਹੀਂ ਕੋਈ ਮੋਟੀ।
ਆਹ ਵੇਖੋ ਥਣ ਵੇਖੋ, ਗੈਪ ਸਾਰੇ ਬਰਾਬਰ ਆ, ਚੌਵਾਂ ਦਾ ਤਾਂ ਬਰਾਬਰ ਹੀ ਆ ਹਨਾ।
ਹਾਂਜੀ ਭਾਜੀ, ਤਿੰਨ ਟਾਈਮ ਚੋਣੀ ਪੈਣਾ ਕਹਿੰਦੀ। ਹੁਣ ਅਸੀਂ ਮਤਲਬ ਵੈੜ ਚੋਈ ਆ 12 ਵਜੇ 4-5 ਕਿਲੋ ਫੇਰ, ਕਿਉਂਕਿ ਤੁਸੀਂ ਥੋੜਾ ਲੇਟ ਹੋ ਗਏ।
ਅੱਛਾ ਠੀਕ ਆ, ਤੋਰੋ ਇੱਕ ਰਾਂ ਇਹਨੂੰ। ਹਾਂਜੀ, ਆਹ ਵੇਖੋ, ਕਰੋ ਚੈੱਕ, ਦਰਸ਼ਨ ਕਰੋ ਕਰਮਾਂ ਵਾਲੀ, ਕੱਦ ਕਾਠ ਪੂਰਾ ਵੱਡਾ, ਵੇਲ ਦੀ ਵੀ ਚੰਗੀ ਲੰਮੀ, ਸੋਹਣੀ ਸੁਨੱਖੀ।
ਬਾਕੀ ਬਰੀਡ
ਇਹ ਆ ਕਿ ਕਿੱਲੇ ਤੇ ਬੱਝੀ ਹੋਊਗੀ ਤੇ ਫੱਬੂਗੀ ਕਿ ਦੂਰੋਂ ਖਿੱਚੂਗੀ ਆਪਣੇ ਵੱਲ ਕਿ ਹੈਗੀ ਆ।
ਭਾਜੀ ਦੋ ਨਹੀਂ ਰੱਖਣ ਦੀ ਲੋੜ,
ਜੀ।
ਇੱਕੋ ਵੈੜ ਬੋਲੂਗੀ ਆਪਣੇ।
ਇੱਕੋ ਹੀ ਬੋਲੂਗੀ। ਤੇ ਵੀਰ ਜੀ, ਕੋਈ ਆਈਡੀਆ ਹੈ ਕਿ ਕਿੰਨਾ ਕੁ ਦੁੱਧ ਦਊਗੀ ਇਹ?
ਭਾਜੀ, 34 35 ਕਿਲੋ ਮਤਲਬ ਵੱਛੀ ਕਰਦੀ ਰਹੀ ਆ ਪਹਿਲਾਂ।
ਠੀਕ ਆ, 34।
ਆਪਾਂ ਆਪਣੇ ਲਾਗੋਂ ਲਈ ਆ।
ਹਾਂਜੀ।
ਸੱਜਣ ਮਿੱਤਰਾਂ ਨੇ ਮਤਲਬ ਆਪਾਂ ਨੂੰ ਲੈ ਕੇ ਦਿੱਤੀ ਆ।
ਠੀਕ ਆ।
ਹਾਂ।
ਆ ਵੇਖੋ, ਕਰੋ ਚੈੱਕ।
ਬਾਕੀ ਘਰ ਚੋਂ ਆਈ ਹੈ, ਮਤਲਬ ਬੰਦੇ ਨੇ ਚੰਗੀਆਂ ਗਾਈਆਂ ਰੱਖੀਆਂ ਸ਼ੌਂਕ ਨਾਲ।
ਜੀ ਜੀ ਲੈ ਜਾਓ ਭਾਜੀ, ਲੈ ਜਾਓ। ਬਾਕੀ ਥਣ ਗੁਲਾਬੀ ਰੰਗ ਦਾ ਲੱਗਾ ਜੇ ਇਹਨੂੰ।
ਹਾਂਜੀ। ਇਹ 40 ਵੀ ਕਰ ਸਕਦੀ ਆ ਤੇ ਭਾਜੀ ਇਹ 30 ਤੇ ਵੀ ਟਿਕ ਸਕਦੀ ਆ, ਆਪਣੀ ਸੇਵਾ ਕਰਨੀ ਪੈਣੀ ਆ।
ਜੀ। ਤੇ ਜੇ ਕੋਈ ਸੇਵਾ ਨਾ ਕਰੇ ਤਾਂ ਘਟ ਵੀ ਸਕਦੀ ਹੈ।
ਇਹ ਭਾਜੀ ਫਿਰ 15 ਵੀ ਦੇ ਸਕਦੀ ਆ।
ਹਾਂ।
ਬਾਕੀ ਦੁੱਧ ਵੱਛੀ 40 ਕਿਲੋ ਪਾ ਦੂਗੀ।
ਜੀ, ਬਾਕੀ ਪੂਰੀ ਚੰਗੀ ਆ, ਸੋਹਣੀ ਆ ਜੀ।
ਹਾਂਜੀ।
ਆ ਵੇਖੋ, ਕਰੋ ਚੈੱਕ। ਬਾਕੀ ਕੁਆਲਿਟੀ ਪੂਰੀ ਚੰਗੀ, ਸੋਹਣੀ ਸੁਨੱਖੀ ਆ ਜੀ।
ਮਾਰਦੇ ਆ।
ਥਣ ਦਾ ਲੇਵਾ ਬਹੁਤ ਹੀ ਚੰਗਾ ਵਾ ਜੀ। ਹਾਂ,
ਬਾਕੀ ਭਾਜੀ ਕੋਈ ਬੰਦਾ ਕਹਿ ਨਹੀਂ ਸਕਦਾ ਮੂੰਹ ਤੋਂ ਲੈ ਕੇ ਤੇ ਲੱਤ ਤੱਕ,
ਬਿਲਕੁਲ ਬਿਲਕੁਲ ਜੀ, ਬਿਲਕੁਲ।
ਮੂੰਹ ਮਾ ਫੇਸ ਮੂਸ, ਬਾਕੀ ਲੱਤ ਲੁੱਤ ਇਹ ਨਹੀਂ ਹੈ ਕਿ ਕੋਈ ਗੱਲ ਬੰਦਾ ਕਹਿ ਸਕਦਾ, ਕੋਈ ਥਣ ਨਹੀਂ ਕਹਿ ਸਕਦਾ ਬੰਦਾ, ਥਣ ਨਿੱਕਾ ਜੀ ਇਹਦਾ, ਉਹ ਆ ਜੋ ਆ।
ਜੀ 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 ਜੀ, ਬਿਲਕੁਲ। ਆ ਵੇਖੋ ਥਣ ਬਹੁਤ ਸੋਹਣਾ।
ਬਾਕੀ ਭਾਜੀ ਭਾਵੇਂ ਮਸ਼ੀਨ ਨਾਲ ਚੋਲੇ ਕੋਈ ਤੇ ਭਾਵੇਂ ਹੱਥ ਨਾਲ ਚੋਲੇ।
ਨਹੀਂ ਨਹੀਂ, ਕਮੀ ਹੈ ਹੀ ਨਹੀਂ ਕੋਈ, ਕਮੀ ਦੱਸਣ ਵਾਲੀ ਤਾਂ ਹੈ ਨਹੀਂ ਜੀ। ਠੀਕ ਆ।
ਹਾਂ,
ਬਾਕੀ ਹਵਾਨਾ ਤੁਸੀਂ ਆਪ ਵੀ ਦੇ ਸਕਦੇ ਆ।
ਕੋਈ ਮੇਰਾ ਵੀਰ ਲਾਗੇ ਆ ਕੇ ਵੇਖੇ, ਇਹ ਨਹੀਂ ਆ ਕਿ ਵੀਡੀਓ ਨਿੱਕੀ ਲੱਗੂਗੀ, ਲਾਗੇ ਆ ਕੇ ਉਹ ਤੋਂ ਵੱਡੀ ਲੱਗੂਗੀ।
ਇਹ ਵੈੜ ਨੂੰ ਲਾਗੇ ਆ ਕੇ ਖਰੀਦੇ ਤੇ ਫੇਰ ਹੀ ਸਵਾਦ ਆਉਣਾ ਹਨਾ ਵੀਰ ਜੀ।
ਹਾਂਜੀ ਹਾਂਜੀ।
ਆ ਵੇਖੋ, ਆ ਵੇਖੋ ਜੀ। ਬਾਕੀ ਅਜੇ ਦੁੱਧ ਦਾ ਰੰਗ ਵੇਖ ਲਿਓ ਵੀ ਬੋਲੇ ਦਾ ਹੀ ਆ, ਬੋਲਾ ਹੀ ਆ ਜੀ।
ਆਪਣਾ ਵੀਰ ਕੋਈ ਬੋਲਾ ਬਣਾ ਕੇ ਖਾ ਕੇ ਫੇਰ ਲਵੇ ਸਾਡੇ ਕੋਲ ਵੈੜ, ਚਮਚਿਆਂ ਨਾਲ ਚਮਚਿਆਂ ਨਾਲ ਪੀਣ ਵਾਲਾ।
ਇੱਥੇ ਚਿਮਚਿਆਂ ਨਾਲ ਬੋਲਾ ਖਾ ਕੇ ਜਾਵੇ ਹੈ, ਇਹ ਨਹੀਂ ਕਿ ਪੀਣ ਵਾਲਾ ਹੋਊਗਾ ਹੈ।
ਸਹੀ ਗੱਲ ਹੈ। ਤੀਜੀ ਚਵਾਈ ਹਲੇ ਕਰਨ ਲੱਗੇ ਆਪਾਂ
ਠੀਕ ਆ। ਤੇ ਰੱਸੀ ਵੀ ਪਾਉਣੀ ਪਊਗੀ ਕਿ ਨਹੀਂ?
ਭਾਜੀ, ਦੋਵੇਂ ਬੰਨੇ ਬਹਿ ਜਾਓ ਭਾਵੇਂ ਚਾਰੇ ਬੰਨੇ ਬਹਿ ਜਾਓ, ਜੇ ਸਾਡੀ ਗਾਂ ਹਿਲ ਜੇ ਨਾ,
ਮਰਜ਼ੀ ਆ ਨਾ। ਠੀਕ ਆ। ਆਹ ਵੇਖੋ, ਕਰੋ ਚੈੱਕ ਜੀ। ਥਣ ਬੜਾ ਸੋਹਣਾ ਵਾ, ਕੁਆਲਿਟੀ ਦਾ ਲੱਗਾ,
ਭਾਵੇਂ ਭਾਜੀ ਕੋਈ ਮਸ਼ੀਨ ਨਾਲ ਚੋਲੇ, ਹੱਥ ਨਾਲ ਚੋਲੇ, ਮੇਰਾ ਵੀਰ ਇਹਨੂੰ ਕੋਈ ਫਰਕ ਨਹੀਂ ਵੈੜ ਨੂੰ।
ਇਹਨੂੰ ਫਰਕ ਹੀ ਕੋਈ ਨਹੀਂ।
ਭਾਵੇਂ ਦੋਵੇਂ ਬੰਨੇ ਬਹਿ ਕੇ ਮੇਰਾ ਵੀਰ ਕੋਈ ਚੋਈ ਜਾਵੇ।
ਹਾਂ, ਆਹ ਵੇਖੋ, ਪੂਰੀ ਕਾਇਮ ਆ ਜੀ।
ਚੱਲ ਬੰਦ
ਆਹ ਵੇਖੋ, ਕਰੋ ਚੈੱਕ।
ਮਾਰ ਵੀ ਧਾਰਾਂ,
ਥਣ ਵੇਖੋ, ਇਹ ਪਹਿਲਾਂ ਥਣ ਦਿਖਾ ਦਈਏ, ਰੁਕ ਜਾਓ ਵੀਰ ਜੀ, ਥਣ ਦਿਖਾਈ।
ਚਾਰੇ ਥਣ ਵਿਖਾਓ ਵੀਰ ਜੀ, ਚਾਰੇ ਭਿੰਡਰ ਸਾਹਿਬ।
ਆਹ ਵੇਖੋ ਜੀ, ਥਣ ਲਾਗੇ ਤੋਂ ਵੇਖੋ, ਕਰੋ ਗੈਪ ਚੈੱਕ ਕਰੋ ਤੇ ਥਣ ਦਾ ਰੰਗ ਚੈੱਕ ਕਰੋ।
ਭਾਜੀ ਕਈਆਂ ਵੈੜਾਂ ਦੇ ਥਣ ਅਗਲੇ ਨਿੱਕੇ ਹੋਣਗੇ, ਇਹਨੇ ਚਾਰੇ ਬਰਾਬਰ ਆ ਥਣ ਜਿੱਦਾਂ ਮਤਲਬ।
ਹਾਂਜੀ, ਆਹ ਵੇਖੋ, ਬਸ ਕਰੋ ਭਾਜੀ, ਬਸ ਕਰੋ। ਆਹ ਵੇਖੋ, ਚਵਾ ਚੈੱਕ ਕਰ ਲਓ ਜੀ। ਆਹ ਕਰੋ ਚੈੱਕ, ਪੂਰੀ ਚੰਗੀ। ਹਾਂਜੀ ਹਾਂਜੀ।
ਮੈਂ ਨਾ ਵੀਰ ਜੀ ਐਂਡ ਪੀਸ ਆ।
ਤੇ ਦੱਸੀਏ ਫੇਰ ਅੱਜ।
ਮਾੜੀ ਤੋਰ ਮਾੜੀ ਰਾਣਿਆ ਕਰ ਵੱਛੀ। ਵੇਖਿਓ ਹੁਣ ਮਾੜਾ ਜਿਹਾ ਪਸਮੀ ਵੱਛੀ ਦੇ ਥਣ ਵੇਖਿਓ ਭਾਜੀ ਕਿੱਥੇ ਕਿੱਥੇ ਭਿੰਡਰ ਸਾਹਿਬ ਲੈ ਜਾਂਦੀ ਵੈੜ।
ਆਹ ਕਰੋ ਚੈੱਕ, ਥਣ ਵੇਖੋ ਜੀ, ਥਣ ਦੀ ਕੁਆਲਿਟੀ ਚੈੱਕ ਕਰ ਲਓ। ਬਾਕੀ ਇੱਕ ਵਾਰ ਫੇਰ ਤੋਰ ਕੇ ਦਿਖਾਉਣੀ ਆ ਆਪਾਂ। ਵੈੜ ਬੋਲਦੀ ਆ ਜੀ, ਤੁਸੀਂ ਕੋਲ ਆਓਗੇ ਤੁਹਾਨੂੰ ਦੁੱਗਣੀ ਲੱਗੂਗੀ।
ਉਹ ਭਿੰਡਰ ਸਾਹਿਬ ਤੁਸੀਂ ਵੀਡੀਓ ਪਾਉਂਦੇ ਜੇ ਚੰਦ ਹੀ ਮਤਲਬ 100 ਚੋਂ ਕਿਤੇ ਇੱਕ ਅੱਧੀ ਵੈੜ ਆਪਾਂ ਨੂੰ ਮਿਲਦੀ ਆ।
ਜੀ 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 ਜੀ, ਹਾਂਜੀ ਹਾਂਜੀ ਹਾਂਜੀ।
ਆ ਵੇਖੋ, ਲੈ ਜਾਓ।
ਬਾਕੀ ਕੋਈ ਚੰਗੀ ਸੇਵਾ ਹੋਊ ਤੇ ਵੀਰ 40 ਕਿਲੋ ਦੁੱਧ ਵੱਛੀ ਦਾ ਚੋਲੂਗਾ ਐਤਕੀ।
ਬਾਕੀ ਹਾਂਜੀ, ਬਾਕੀ ਸਾਂਭਦਾ ਹੁੰਦਾ ਦੁੱਧ ਕਿ ਜੀ ਜੀ, ਜਿਹਨੇ
ਸਾਂਭ ਲੈਣੀ ਚਲੋ ਸਾਂਭ ਵਾਲੇ ਨੇ, ਸਾਨੂੰ ਪਤਾ ਆ। ਵੱਡੀ ਵਹਿੜ ਆ, ਇਹ ਸਾਂਭ ਵਾਲੇ ਨੇ ਲੈਣੀ ਆ।
ਇਹ ਫਾਰਮ ਫੂਰਮ ਵਾਲੇ ਵੀਰ ਨੇ ਖਰੀਦ ਲੈਣੀ ਕਿਸੇ ਨੇ।
ਹਾਂ, ਕਈ ਚਲੋ ਸ਼ੌਕੀਨ ਬੰਦੇ ਵੀਰ ਲੈ ਲੈਂਦੇ ਆ।
ਹਾਂਜੀ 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 ਹਾਂਜੀ।
ਹਾਂਜੀ, ਬਾਕੀ ਇਹਨੂੰ ਕੋਈ ਫਾਰਮ ਵਾਲਾ ਵੀ ਲੈ ਜੇ, ਘਰ ਵਾਲਾ ਵੀ ਲੈ ਜੇ, ਕੋਈ ਇਹਨੂੰ ਉਹੋ ਜਿਹਾ ਕੰਮ ਨਹੀਂ ਆ, ਪੱਠਾ ਪੁੱਠਾ ਐ ਪੂਰਾ ਖਾਂਦੀ ਆ।
ਜੀ, ਜੋ ਪਾ ਦਈਏ ਖਾ ਲੈਂਦੀ ਹੈ।
ਮੈਂ ਨਾ ਗੱਲ ਹੀ ਨਹੀਂ ਕੋਈ।
ਤੇ ਮੁੱਲ ਫੇਰ ਦੱਸੀਏ ਇਹਦਾ।
ਮੁੱਲ ਭਾਜੀ ਜਿੰਨਾ ਮਰਜ਼ੀ ਕਰ ਲਈਏ, ਭਾਵੇਂ 1.70 ਮੰਗ ਲਈਏ, ਭਾਵੇਂ 1.5 ਮੰਗ ਲਈਏ,
ਹਾਂਜੀ ਹਾਂਜੀ,
ਚਲੋ 1.25 ਦੀ ਵੱਛੀ ਦੇ ਦਾਂਗੇ ਆਪਾਂ।
ਛੋੜ ਕਰ ਦੋਗੇ?
ਛੋੜ ਭਾਜੀ ਮਾਨਤਾ ਨਹੀਂ ਹੋਣਾ, ਕਿਉਂਕਿ ਆਪਾਂ ਇਹ ਮੁੱਲ ਲਾ ਕੇ ਲਈ ਆ ਤੇ ਜਿੰਨਾ ਕੋਲ ਲਈ ਉਹ ਵੀ ਵੀਰ ਵੀਡੀਓ ਰੋਜ਼ ਵੇਂਹਦੇ ਆ।
ਕਰ ਦੋਗੇ 2000 ਦਾ ਮਾਣ ਕਿ ਨਹੀਂ?
ਕਰ ਦਾਂਗੇ ਭਾਜੀ, 5 ਦਾ ਕਰ ਦਾਂਗੇ ਭਾਜੀ, 20 ਦੀ ਵੱਛੀ ਦੇ ਦਾਂਗੇ।
20 ਦੀ। ਠੀਕ ਆ, ਉਹ ਚੋਂ ਆਏ ਗਏ ਨੂੰ ਛੋੜ ਕਰ ਦਿਓ।
ਹਾਂਜੀ, ਛੋਟ ਛਾੜੀ ਹੋਣੀ ਆ ਭਾਜੀ।
ਠੀਕ ਆ ਜੀ ਬਾਈ।
ਆਪਾਂ ਨੂੰ ਤੁਹਾਨੂੰ ਵੀ ਪਤਾ ਕਿ ਚਲੋ ਲੋਕ ਜਿੰਨਾ ਕੋਲ ਲਈ ਆਪਾਂ ਉਹ ਵੀ ਵੀਰ ਵੀਡੀਓ ਵੇਂਹਦੇ ਆ, ਸਾਰਾ ਮੁਲਕ ਵੀਡੀਓ ਵੇਂਹਦਾ ਆ ਕਿ ਮਤਲਬ ਜਿਹਨੇ ਲੈਣੀ ਆ ਦੇਣੀ ਆ।
ਹਾਂਜੀ। ਜੀ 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 ਜੀ। ਬਾਕੀ ਵੈੜ ਦੇ ਵਿੱਚ ਕੋਈ ਕਮੀ ਨਹੀਂ ਹੈਗੀ ਜੀ।
ਭਾਜੀ ਮਹਾਰਾਜ ਸੁੱਖ ਰੱਖੇ, ਵੱਛੀ 'ਚ ਕੋਈ ਕਮੀ ਨਹੀਂ ਆ, ਦੋ ਨਹੀਂ ਰੱਖਣ ਦੀ ਲੋੜ ਭਾਜੀ ਭਿੰਡਰ ਸਾਹਿਬ।
ਜੀ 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 ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂਜੀ, ਠੀਕ ਹੈ
ਬਾਕੀ ਇਹ ਨਹੀਂ ਆ ਕਿ ਕੋਈ ਉਮਰ ਵਾਲੀ ਆ, ਵਹਿੜ ਆ, ਫਿਰ ਇਹੋ ਜਿਹਾ ਥਣ ਨਹੀਂ ਲੱਗਦਾ।
ਜੀ। ਹਾਂਜੀ ਹਾਂਜੀ ਹਾਂਜੀ
ਤਾਂ ਲੇਵਾ ਭਾਜੀ ਵੇਖੋ ਪੱਟਾਂ ਤੋਂ ਤਾਂ ਆ, ਜਿੱਦਾਂ ਮਰਜ਼ੀ ਭਾਜੀ ਭਾਵੇਂ ਨਾ ਜਿਆਦੀ ਰੂੰ ਵਰਗੀ ਆ।
ਹਾਂਜੀ, ਠੀਕ ਆ, ਜਿੱਦਾਂ ਮਰਜ਼ੀ ਬਈ ਜਾਵੇ। ਹਾਂਜੀ, ਠੀਕ ਆ ਜੀ। ਹੁਣ ਦਿਖਾਈਏ ਅਗਲੀ, ਇਹ ਵੀ ਤਾਜੀ ਸੂਈ ਹੈ ਜੀ।
ਇਹ ਭਾਜੀ ਕੱਲ ਤੋਂ ਘੰਟਾ ਕੁ ਪਹਿਲਾਂ ਸੂਈ ਆ।
ਅੱਛਾ, ਇਹ ਵੀ ਕੱਲ ਹੀ ਸੂਈ ਆ।
ਹਾਂਜੀ,
ਤੇ ਇਹ ਜਰਸੀ ਆ ਜਾਂਦੀ ਹੈ ਨਾ, ਵੱਡੀ ਆ ਇਹ ਵੀ, ਕੱਦ ਕਾਠ ਦਾ ਵੀ ਚੰਗਾ ਵਾ ਕੇ।
ਹਾਂ, ਜਰਸੀ ਦਾ ਥੋੜਾ ਜਿਹਾ ਫੁੱਲ ਸਾਈਜ਼ ਭਾਜੀ, ਕੱਦ
ਤੋਰ ਲਓ ਵੀਰ ਜੀ ਇਹਨੂੰ ਵੀ। ਬੱਚਾ ਮਗਰ ਕੀ ਇਹਦੇ?
ਇਹਦੇ ਵੱਛਾ ਹੀ ਆ ਭਾਜੀ।
ਠੀਕ ਆ
ਸੋਗਣਾ ਕਿੰਨਾ ਮਾਲ ਸੂਇਆ, ਸਾਰੇ ਵੱਛੇ ਤੇ ਆ। ਪਰਸੋਂ ਵੀ ਗੱਡੀ ਭਰੀ ਤੇ ਸਾਰੇ ਵੱਛੇ ਹੀ ਆ ਜਾਂਦੇ।
ਠੀਕ ਆ। ਤੇ ਕਿੰਨਾ ਹੁਣ ਇਸ ਟਾਈਮ ਤੇ ਬੋਲਾ ਇਹਦੇ ਕੋਲੋਂ?
ਭਾਜੀ 5-6 ਕਿਲੋ ਹੀ ਆਪਾਂ ਚੋਇਆ ਤੜਕੇ, ਮੈਂ ਤੁਹਾਨੂੰ ਕੀ ਜਾਈਏ।
ਕੱਦ ਇਹਦਾ ਵੀ ਚੰਗਾ ਵੱਡਾ ਵਾ।
ਮੈਂ ਨਾ ਫੁੱਲ ਸਾਈਜ਼ ਦੀ ਹੈ ਭਾਜੀ।
ਜੀ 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 ਜੀ, ਠੀਕ ਆ।
ਤੇ ਲੇਵਾ ਇਹਦਾ ਭਾਜੀ ਲੱਤਾਂ ਦੇ ਉੱਤੇ ਹੀ ਆ, ਵੇਖ ਲਓ।
ਹਾਂਜੀ ਹਾਂਜੀ ਹਾਂਜੀ।
ਇਹ ਨਹੀਂ ਆ ਕਿ ਮਤਲਬ ਕੋਈ ਭਾਵੇਂ ਮਸ਼ੀਨ ਨਾਲ ਚੋਲੇ, ਭਾਵੇਂ ਹੱਥ ਨਾਲ ਚੋਲੇ, ਫਿਕਸ
ਬਾਕੀ ਫਿਕਸ ਆਰਡਰ ਵਾਲੀ ਸੋਹਣੀ ਸੁਨੱਖੀ ਪੂਰੀ ਆ, ਕੱਦ ਇਹਦਾ ਵੀ ਚੰਗਾ ਸੋਹਣਾ ਵਾ, ਫੁੱਲ ਸਾਈਜ਼ ਆ।
ਫੁੱਲ ਸਾਈਜ਼ ਦੀ ਆ। ਕਿਉਂਕਿ ਭਾਜੀ ਘਰ ਵਾਲੇ ਅੱਜ ਕੱਲ ਸਿਆਣੇ ਆ, ਥੋੜਾ ਲੈਂਦੇ ਫਿਕਸ ਆਰਡਰ ਦੀ ਗਾਂ ਲੈਂਦੇ ਆ।
ਹਾਂ, ਤੇ ਬਾਕੀ ਦੁੱਧ ਇਹਦਾ ਵੀ ਚਿੱਟਾ ਹੋਣਾ ਵਾ।
ਇਹ ਚ ਭਾਜੀ ਇਹ ਗੱਲ ਨਹੀਂ ਕੋਈ ਮਟੈਟਸ ਵਾਲਾ ਪਨ ਨਹੀਂ ਹੁੰਦਾ ਫਿਕਸ ਲੇਵੇ ਦੇ ਵਿੱਚ।
ਜੀ ਜੀ ਜੀ। ਤੇ ਬਾਕੀ ਰੱਸੀ ਰੁੱਸੀ ਪਾਉਣ ਦੀ ਲੋੜ ਆ ਵੀਰ ਜੀ?
ਭਿੰਡਰ ਸਾਹਿਬ ਬਰਫ ਆ ਜੇ।
ਆ ਲੈ ਜੀ,
ਹਾਂਜੀ,
ਆ ਵੇਖੋ, ਕਰੋ ਚੈੱਕ। ਬਾਕੀ ਠੰਡੀ ਧੀਰੀ ਆ।
ਕਿਉਂ ਕੋਈ ਗੱਲ ਹੀ ਕੋਈ ਨਹੀਂ, ਕੋਈ ਭੂਰ ਦੀ ਕੋਈ ਛਿੱਟਾ ਨਹੀਂ।
ਤੇ ਕਿੰਨਾ ਕੁ ਵੀਰ ਜੀ ਇਹ ਦੁੱਧ ਚਵਾਈ ਜਾਊਗੀ?
ਹੋਰ ਭਾਜੀ ਘਰ ਵਾਲੇ 20 ਕਿਲੋ ਕਹਿੰਦੇ ਚੋਂਦੇ ਰਹੇ ਅਸੀਂ।
ਅੱਛਾ ਜੀ, ਠੀਕ ਆ।
ਹਾਂਜੀ, ਦੁੱਧ ਆਪਣੀ ਪਾਏ ਦਾ ਵੀਰ ਜੀ ਆਪਣਾ ਵੇਖ ਕੇ ਲਵੇ ਮੇਰਾ ਵੀਰ ਜਿਹਨੇ ਲੈਣੀ ਆ, ਠੀਕ ਹੈ ਨਾ ਮੇਰਾ ਵੀਰ।
ਜੀ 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 ਜੀ।
ਅਸੀਂ ਵੀ ਚਲੋ ਘਰਾਂ 'ਚ ਭਾਈ ਖਰੀਦ ਕੇ ਲਿਆਉਂਦੇ ਆ, ਘਰ ਤੇ ਬਣਦੀਆਂ ਨਹੀਂ।
ਹਾਂਜੀ, ਬਿਲਕੁਲ।
ਬਾਕੀ ਦੁੱਧ ਕੱਢਣਾ ਵਜਨ ਨੇ, ਇਹ ਨਸਲ ਜਾਤ ਨੇ।
ਜੀ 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 ਜੀ। ਚਵਾ ਚੈੱਕ ਕਰ ਲਓ ਜੀ। ਆ ਵੇਖੋ ਜੀ। ਚਲੋ ਬਸ ਕਰੋ ਭਾਜੀ, ਕੋਈ ਨਹੀਂ ਕੋਈ ਨਹੀਂ, ਬਾਲਟੀ ਰੱਖ ਲਿਆ ਕਰੋ ਮਾੜੀ ਜੀ, ਕੋਈ ਨਹੀਂ।
ਬਾਕੀ ਥਣ ਵਧੀਆ ਥਣ ਹੈ, ਕੋਈ ਨਹੀਂ।
ਹਾਂ
ਬਾਕੀ ਸਾਫ ਸੁਥਰੀ ਭਾਜੀ ਭਿੰਡਰ ਸਾਹਿਬ ਬਹੁਤ ਜ਼ਿਆਦੀ ਆ ਵੱਛੀ।
ਹਾਂਜੀ ਹਾਂਜੀ, ਸੋਹਣੀ ਆ ਜੀ।
ਉਹ ਲੇਵਾ ਲੂਆ ਮੈਂ ਕੋਈ ਕਹਿ ਨਹੀਂ ਸਕਦਾ, ਕੱਟ ਵਾਲਾ ਲੇਵਾ ਪੂਰਾ ਫੁੱਲ ਸਾਈਜ਼ ਭਾਜੀ।
ਆ ਵੇਖੋ, ਕਰੋ ਚੈੱਕ। ਬਾਕੀ ਵੱਡੀ ਆ, ਛੋਟਾ ਕੱਦ ਨਹੀਂਗਾ।
ਇਹ ਘਰੇ ਦੋਵੇਂ ਆਪਣੇ ਵਹਿੜਾਂ ਆ ਕੇ ਸੂਈਆਂ, ਪਰਸੋਂ ਲਈਆਂ ਸੀ।
ਆ ਵੇਖੋ। ਅੱਛਾ,
ਉਹ ਚਲੋ ਇੱਕ ਦਿਨ ਪਹਿਲਾਂ ਆਈ ਸੀ ਆਪਣੇ ਕੋਲ, ਇਹ ਘਰ ਆ ਕੇ ਵਹਿੜ ਸੂਈ ਆਪਣੇ।
ਜੀ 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 ਜੀ।
ਹਾਂਜੀ, ਬਾਕੀ ਵਜਨ ਵੁਜਨ ਭਾਜੀ ਬੜਾ ਵੱਛੀ ਦਾ।
ਤੇ ਇਹ ਦਸੀਏ ਫੇਰ ਹੁਣ ਇਹਦਾ ਮੁੱਲ।
ਮੁੱਲ ਭਾਈ ਜਿੰਨਾ ਤੁਸੀਂ ਕਹਿ ਦੋਗੇ।
ਕਰੋ ਜਾਇਜ਼।
70 75 ਨਹੀਂ ਮੰਗਣਾ ਭਾਜੀ, ਨਾ ਆਪਾਂ 60 ਮੰਗਣਾ ਜਿਹਦਾ। 52,000 ਦੀ ਭਾਈ ਦੇ ਦਈਏ।
ਮਾਣ ਦਾਨ।
ਮਾਣ ਜਿੰਨਾ ਬੰਦਾ ਮੇਰਾ ਕਹਿ ਦੂਗਾ।
ਦੱਸ ਭਾਜੀ।
50 ਦੀ ਦੇ ਦਾਂਗੇ।
ਛੋੜ ਕਰ ਦੋ 50 ਚੋਂ।
ਇਹ ਲਿਆ ਜਾ ਕੇ ਨਾ।
ਛੋੜ ਕਰ ਦੋ 50 ਚੋਂ।
ਛੋੜ ਭਾਜੀ ਇੱਕੋ 500 ਨੋਟ ਹੋਣਾ।
ਠੀਕ ਹੈ ਜੀ।
ਹਾਂਜੀ।
ਬਾਕੀ ਜਿਹੜੇ ਵੀਰ ਨੂੰ ਪਸੰਦ ਹੋਵੇ ਲੈ ਜੇ। ਬਾਕੀ ਕਮੀ ਕੋਈ ਨਹੀਂ ਗੀ।
ਕੋਈ ਜ਼ਿਆਦਾ ਗਾਣਾ ਨਹੀਂ ਇਹਦੇ ਵਿੱਚ।
ਦੋ ਪਾਸੇ ਬਹਿ।
ਥਣ ਵੇਖ ਲਓ, ਵਿਰਲਾਂ ਚੰਗੀਆਂ ਲੱਗੀਆਂ, ਸੋਹਣੀਆਂ।
ਇਹ ਚ ਕੋਈ ਜ਼ਿਆਦਾ ਗਾਣਾ ਨਹੀਂ ਹੈਗਾ ਭਾਜੀ। ਇਹ ਚ ਕੋਈ ਮਤਲਬ 5-700 ਨੂੰ ਮੁਨਾਫਾ ਲੈਣ ਵਾਲੀ ਗੱਲ ਆ।
ਆਹ ਵੇਖੋ ਜੀ। ਠੀਕ ਆ, ਸਹੀ ਆ।
ਹਾਂਜੀ ਹਾਂਜੀ, ਫੁੱਲ ਸਾਈਜ਼ ਆ।
ਤੇ
ਬਾਕੀ ਤੁਹਾਨੂੰ ਪਤਾ ਘਰਾਂ ਵਾਲੇ ਵੱਡੀ ਗਾਂ ਦਾ ਮੁੱਲ ਬੜਾ ਕਰਦੇ ਆ।
ਹਾਂਜੀ ਹਾਂਜੀ, ਤੇ ਦੂਜੀ ਵੀ ਦਿਖਾਈ ਆ, ਦੂਜੀਆਂ ਦੋ ਜਿਹੜੀਆਂ।
ਹਾਂਜੀ, ਦੂਜੀਆਂ ਉਧਰ ਵਿਖਾ ਦਿਓ ਭਾਜੀ ਆਪਣਾ।
ਆ ਜਾਓ। ਇਹਨਾਂ ਚੋਂ ਦੋ ਹੀ ਪਾਉਣੀਆਂ ਭਾਜੀ?
ਭਾਈ ਵੱਛੀਆਂ ਬਾਹਰ ਵੀ ਲਈਆਂ ਪਾਟਦਾ ਤੇ ਆਪਾਂ ਪਾਉਣੀਆਂ ਆਪਾਂ ਦੋਵਾਂ ਦੀ ਵੀਡੀਓ ਆ।
ਹਾਂਜੀ,
ਕੋਈ ਉਦਾਂ ਵੀਰ ਆਵੇ ਜਿੰਨੀਆਂ ਮਤਲਬ 1 2 4 ਜਿੰਨੀਆਂ ਲੈਣੀਆਂ ਹਾਂ ਲੈ ਸਕਦਾ, ਕਿਉਂਕਿ ਮੇਨ ਆਪਾਂ ਥੋੜੀ ਸੂਈ ਗਾਂ ਦੀ ਭਾਜੀ ਪਾਉਂਦੇ ਵੀਡੀਓ।
ਦੋ ਹੀ ਪਾਉਣੀਆਂ, ਜਿਹੜੀ ਜਿਹੜੀ ਪਸੰਦ ਆਵੇ ਹਨਾ। ਆ ਵੇਖ ਆਰਾਮ ਨਾਲ ਬੈਠੀਆਂ। ਬਾਕੀ ਹਾਂਜੀ ਠੀਕ ਆ।
ਬਾਕੀ ਤੋਹਫੇ ਹੀ ਆ ਭਾਈ ਦੋਵੇਂ, ਚਾਰੇ ਹੀ ਹੈ ਦੇ ਤੋਹਫੇ ਆ।
ਅੱਛਾ ਹਾਂਜੀ
ਹਾਂਜੀ, ਉਹ ਥੋੜਾ 5-5 7 ਦਿਨ ਖੜਦੀਆਂ, ਇਹ ਥੋੜਾ ਪਹਿਲਾਂ ਤਿਆਰ ਹੋ ਜਾਣੀਆਂ ਵੱਛੀਆਂ ਦੋਵੇਂ।
ਹਾਂਜੀ, ਇਹ ਪਹਿਲਾਂ ਤਿਆਰ ਹੋ ਜਾਣੀ ਆ।
ਹਾਂਜੀ,
ਤੇ ਪਹਿਲਾਂ ਐਰ ਸ਼ਹਿਰ ਦਿਖਾ ਦਈਏ।
ਵਿਖਾ ਦਿਓ ਭਾਜੀ, ਐਰ ਸ਼ਹਿਰ ਵਿਖਾ ਦਿਓ ਵੱਛੀ।
ਆਹ ਵੇਖੋ ਜੀ।
ਭਾਈ ਦੰਦਾਂ ਜੀ ਵੱਛੀ, ਸੂਆ ਦੂਜਾ ਰੀਜਨਲ ਹੈ ਦੰਦਾਂ ਜੀ।
ਅੱਛਾ, ਦੰਦਾਂ 'ਚ। ਹਾਂਜੀ ਠੀਕ ਆ।
ਹਾਂਜੀ,
ਰੀਨਲ ਦੰਦਾਂ ਦੇ ਵਿੱਚ ਆ, ਦੂਜਾ ਸੂਆ।
ਆਹ ਵੇਖੋ ਰੀਜਨਲ ਭਾਈ ਛਿੱਗੀ ਆ, ਕੋਈ ਬੰਦਾ ਇਹ ਨਾ ਕਵੇ ਵੀ ਹੱਥ ਗਾਂਹ ਕਰਕੇ ਆਹ ਛੋਟੇ ਛੋਟੇ ਕਹਿੰਦੇ, ਰੀਜਨਲ ਛਿੱਗੀ ਦੂਜਾ ਸੂਆ।
ਆ ਕਰੋ।
ਪਹਿਲੇ ਸੂਏ 21-22 ਕਿਲੋ ਦੁੱਧ ਵੱਛੀ ਨੇ ਪਾਇਆ ਹੋਇਆ
ਹਾਂਜੀ ਹਾਂਜੀ ਹਾਂਜੀ, 21-22 ਕਿਲੋ। ਤੇ ਦਿਨ ਕਿੰਨੇ ਖੜਨੇ ਨੇ?
ਭਾਜੀ। ਇਹ ਰੀਜਨਲ ਦਿਨ 12-13 ਲੈ ਜਾਣੇ ਨੇ ਸੂ ਸੂ ਚ।
ਲੈ ਜਾ ਵੀਰ ਤੋਰ ਦੇ। ਬਾਕੀ ਕੱਦ ਇਹਦਾ ਵੀ ਸੋਹਣਾ ਤੇ ਦੁੱਧ ਮੱਝਾਂ ਵਾਲਾ, ਐਰ ਸ਼ਹਿਰ ਚਿੱਟਾ ਦੁੱਧ,
ਫੁੱਲ ਫੁੱਲ ਵਜਨ ਆ ਭਾਜੀ ਵੱਛੀ ਦਾ। ਐਰ ਸ਼ਹਿਰ ਹੈ ਭਾਜੀ, ਸੁਨੱਖੀ ਬਹੁਤ ਆ ਭਾਜੀ ਵੱਛੀ।
ਸੁਨੱਖੀ ਪੂਰੀ ਆ। ਵੇਖੋ ਜੀ, ਸ਼ਕੀਨ ਵੀ ਪੂਰੀ ਆ। ਬੜੀ ਡਿਮਾਂਡ ਆ ਇਹਨਾਂ ਵੈੜਾਂ ਦੀ। ਕਈ ਵੀਰ ਮੈਨੂੰ ਵੀ ਕਹਿ ਦਿੰਦੇ ਫੋਨ ਕਰਕੇ ਐਰ ਸ਼ਹਿਰ ਵੈੜ ਹੋਊ ਤੇ ਦੱਸੀ। ਅੱਜ ਆਪਾਂ ਦਿਖਾ ਹੀ ਦਿੱਤੀ ਆ ਜੀ।
ਭਾਜੀ, ਐਰ ਸ਼ਹਿਰ ਉਹਦਾ ਆਪਾਂ ਵਿਖਾਉਣੀ ਨਹੀਂ, ਆਪਾਂ ਚਲੋ ਥੋੜੀ ਤਿਆਰ ਕਰਕੇ ਵਿਖਾਉਣੀ ਸੀ।
ਆ ਵੇਖ, ਠੀਕ ਆ।
ਹਾਂਜੀ
ਦਿਨ ਕਿੰਨੇ ਲੈ ਜੂ, ਹਫਤਾ ਕਿ ਜ਼ਿਆਦਾ ਟਾਈਮ ਖੜੂ?
ਭਾਜੀ, 12-13 ਦਿਨ ਮੰਨ ਕੇ ਲਵੇ ਕੋਈ।
ਥਣਾਂ ਦਾ ਗੈਪ ਇਹਦਾ ਵੀ ਚੰਗਾ ਹਨਾ।
ਮੈਂ ਨਾ ਫੁੱਲ ਭਾਜੀ, ਉਹ ਬਾਕੀ ਟਿੱਪਣ ਟੁੱਪਣ ਬੜੀ ਸਾਫ਼ ਆ।
ਠੀਕ ਆ ਠੀਕ ਆ। ਤੇ ਮੁੱਲ ਵੀਰ ਜੀ ਇਹਦਾ ਕਿੰਨਾ ਕਰਨਾ ਆਪਾਂ?
ਮੁੱਲ ਭਾਜੀ ਇਹਦਾ ਜਿੰਨਾ ਮਰਜ਼ੀ ਕਰ ਲਈਏ।
ਹਾਂਜੀ
ਇਹ ਭਾਜੀ ਜੇ ਚੋਂ 1000 ਰੁਪਏ ਛੋਟ ਹੋਣੀ ਆ 58,000 ਚੋਂ, ਮੁੱਲ 70,000 ਕਰਦੇ ਆ, 65 ਕਰ ਲਈਏ, 58,000 ਚੋਂ 1000 ਛੋਟ ਹੋਣੀ ਆ ਬਸ ਇਹਦੀ।
ਹਾਂ ਠੀਕ ਆ। ਹਾਂਜੀ ਠੀਕ ਆ।
ਹਾਂਜੀ, 1000 ਰੁਪਏ ਚ ਛੋਟ ਹੋਣੀ।
58,000 ਚੋਂ ਛੋੜ ਹੋਣੀ ਆ। ਬਾਕੀ ਫੋਨ ਕਰੇ ਜਿਹਨੂੰ ਪਸੰਦ ਹੋਵੇ ਹਨਾ।
ਹਾਂਜੀ ਹਾਂਜੀ ਭਾਜੀ ਵੀ ਬਹੁਤ ਜ਼ਿਆਦਾ ਚੰਗੀ ਵੱਛੀ ਆ।
ਠੀਕ ਆ। ਦੂਜੇ ਨੰਬਰ ਵਾਲੀ ਜਿਹੜੀ
ਇੱਧਰ ਵਿਖਾ ਦਿਓ ਮਾੜਾ ਫੇਸ ਫੂਸ ਵੱਛੀ ਦਾ।
ਆਹ ਵੇਖੋ, ਫੇਸ ਇਹਦਾ ਚੈੱਕ ਕਰੀਏ ਪਹਿਲਾਂ। ਬਾਕੀ ਵਜਨ ਇਹਦਾ ਵੀ ਚੰਗਾ। ਆਹ ਵੇਖੋ, ਕਰੋ ਚੈੱਕ। ਇਹਦਾ ਸੂਆ ਦੂਜਾ।
ਦੂਜਾ ਦੂਜਾ ਭਾਜੀ, ਦੂਜਾ ਸੂਆ।
ਲੈ ਜਾਓ, ਕਰੋ ਚੈੱਕ ਦੂਜਾ ਸੂਆ।
ਦੁੱਧ ਮਤਲਬ ਇਹ 17-18 ਕਿਲੋ ਘਰ ਵਾਲੇ ਕਹਿੰਦੇ ਪਾਉਂਦੀ ਰਹੀ ਹੈ ਵੱਛੀ।
ਠੀਕ ਆ,
ਹਾਂਜੀ,
ਕਮਾ ਲਓ।
ਬਾਕੀ ਫੇਸ ਫੂਸ ਸੁਨੱਖੀਆਂ ਭਾਜੀ ਬਹੁਤ ਆ ਕੋਈ ਦੋਵੇਂ।
ਸੁਨੱਖੀ ਬਹੁਤ ਜ਼ਿਆਦੀ ਹੈ ਜੀ। ਆਹ ਵੇਖੋ।
ਹਾਂਜੀ,
ਬਾਕੀ ਚੌੜੀ ਵੀ ਚੰਗੀ ਆ ਜੀ, ਇਹ ਪੂਰੀ ਕਾਇਮ ਆ।
ਮੈਂ ਨਾ ਭਾਜੀ ਬਰੀਕ ਬਰੂਕ ਲੱਸੀ ਫਿੱਕੀ ਨਹੀਂ ਹੈ ਭਾਜੀ, ਬਾਕੀ ਸਾਫ ਸੁਥਰੀ ਆ, ਥਣ ਲੇਵੇ ਦੀ ਬੜੀ ਸਾਫ ਆ।
ਹਾਂਜੀ, ਥਣ ਵੀ ਸੋਹਣਾ। ਜੀ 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 ਜੀ। ਥਣ ਇੱਕ ਹਫ਼ਤਾ ਲੈ ਜੂਗੀ।
ਬਾਕੀ ਹਫਤਾ ਵੱਛੀ ਨੇ ਲੈ ਜਾਣਾ ਵਾਲੇ। ਹਾਂਜੀ ਹਾਂਜੀ,
ਠੀਕ ਆ।
ਤੇ ਦੁੱਧ ਇਹ ਕਿੰਨਾ ਕੁ ਚਵਾਊ, 15 16 ਕਿਲੋ ਕਿ ਜ਼ਿਆਦਾ?
ਦੁੱਧ ਭਾਜੀ 15 ਕਿਲੋ 16 ਕਿਲੋ ਮੰਨ ਕੇ ਲੈ ਲੇ, ਘਰ ਵਾਲੇ ਤਾਂ 17 18 ਕਿਲੋ ਕਹਿੰਦੇ ਸੀ।
ਜੀ। ਠੀਕ ਆ।
ਠੀਕ ਹੈ ਨਾ, ਦੁੱਧ ਆਪਣਾ ਪਾਏ ਦਾ ਆ।
ਅੱਛਾ।
ਜੇ ਕੋਈ ਪਾਵਾਂਗੇ ਇਹਨਾਂ ਦੇ ਨਾਲੇ 5 ਕਿਲੋ ਨਹੀਂ ਦੇਣਾ।
ਹਾਂਜੀ ਹਾਂਜੀ,
ਕੋਈ ਵੀ ਡੰਗਰ ਭਾਜੀ ਜੀ ਲਾਉਣ ਤੇ ਵੀ 10 ਦਿਨ ਲੱਗ ਜਾਂਦੇ ਆ।
ਬਿਲਕੁਲ ਬਿਲਕੁਲ।
ਸਾਡੇ ਘਰ 10 ਕਿਲੋ ਹੁੰਦਾ, ਅਗਲੇ ਘਰ 7 ਕਿਲੋ ਵੀ ਜਾ ਕੇ ਬਾਈ ਕਰ ਦਿੰਦੀਆਂ ਨੇ। ਆਪਣਾ ਵੀਰ ਕੋਈ ਚੋ ਕੇ ਤਸੱਲੀ ਕਰਕੇ ਲੈ ਕੇ ਜਾਣਾ, ਕੋਈ ਲਾਮਾ ਨਾ ਬਾਈ ਫੋਨ ਕਰਨ ਮੇਰਾ ਵੀ ਲਾਮੇ ਵਾਲਾ।
ਜੀ ਜੀ, ਹਾਂਜੀ, ਜੀ ਜੀ ਜੀ, ਠੀਕ, ਇਹ ਵੀ ਗੱਲ ਸਹੀ ਹੈ ਜੀ।
ਕੋਈ ਨਹੀਂ ਭਾਈ, ਅਸੀਂ ਵੀ ਘਰਾਂ 'ਚ ਲਿਆਉਂਦੇ ਆ, ਠੀਕ ਹੈ ਨਾ, ਬਾਅਦ 'ਚ ਸਾਨੂੰ ਅਸੀਂ ਥੋੜਾ ਕਿਸੇ ਨੂੰ ਲਾਮਾ ਦੇਣਾ ਜਿਹੜੀ ਘਰੇ ਆ ਗਈ।
ਹਾਂਜੀ ਜੀ ਜੀ ਜੀ, ਹਾਂਜੀ, ਤੁਸੀਂ ਘਰਾਂ ਚੋਂ ਲਿਆਉਂਦੇ ਆ।
ਆਪਣੀ ਵੀਰ ਕੋਈ ਵੇਖ ਕੇ ਪਰਖ ਕੇ ਕੋਈ ਸਿਆਣਾ ਬੰਦਾ ਨਾਲ ਲੈ ਆਵੇ, ਆਪਾਂ ਨੂੰ ਕੋਈ ਨਹੀਂ ਆ, ਕਿਉਂਕਿ ਜਦੋਂ ਸੂਈਆਂ ਦੇ ਧਾਰਾ ਮਾਰ ਕੇ ਲੈ ਜਾਣੀਆਂ, ਗੱਬਣਾ ਵੱਛੀਆਂ ਕੋਈ ਨਾਲ ਬੰਦਾ ਆਪਣਾ ਲੈ ਆਵੇ, ਵੇਖ ਕੇ ਲੈ ਕੇ ਜਾਵੇ, ਕੋਈ ਇਹ ਚ ਆਪਾਂ ਵੀ ਕਿਸੇ ਨੂੰ ਲਾਮਾ ਨਹੀਂ ਦਿੱਤਾ, ਨਾ ਆਪਾਂ ਕਿਸੇ ਨੂੰ ਲਾਮਾ ਲੈਣਾ।
ਜੀ। ਹਾਂਜੀ ਹਾਂਜੀ ਹਾਂਜੀ, ਠੀਕ। ਤੇ ਮੁੱਲ ਦੱਸ ਦਈਏ ਉਹਦਾ।
ਮੁੱਲ ਭਾਜੀ ਬਸ ਦੇਣ ਲੈਣ ਭਾਜੀ ਇਹ ਵੀ ਦੇ ਦਾਂਗੇ 57,000 ਦੀ, 58 58 ਦੋਵਾਂ ਦੇ ਮੁੱਲ ਆ, ਹਜ਼ਾਰ ਹਜ਼ਾਰ ਰੁਪਈਆ ਵਿੱਚ ਮਾਰ ਹੋਣਾ।
ਠੀਕ ਆ। ਠੀਕ ਆ, ਬਾਕੀ ਫੋਨ ਕਰੇ ਹਨਾ ਜਿਹਨੂੰ ਪਸੰਦ ਹੋਵੇ।
ਬਾਕੀ ਦੋਵੇਂ ਵੱਛੀਆਂ ਸਾਫ ਸੁਥਰੀਆਂ।
ਠੀਕ ਆ।
ਹਾਂਜੀ, ਬਾਕੀ ਇਹ ਵੱਛੀਆਂ ਇੱਧਰ ਵਿਖਾ ਦਿਓ ਜੇ ਕਿਸੇ ਨੂੰ ਮਤਲਬ ਲੋੜ ਹੋਵੇ।
ਹਾਂਜੀ, ਇਹ ਕੱਚੀਆਂ ਹਾਲੇ ਹਨਾ।
ਇਹ ਹਫਤਾ ਹਫਤਾ ਮਤਲਬ ਟਾਈਮ ਬਰਾਬਰ ਹੀ ਆ। ਆਹੀ ਵੱਛੀ ਦੋ ਦੰਦ ਆ।
ਜੀ ਜੀ ਜੀ, ਠੀਕ ਆ।
ਹਾਂਜੀ, ਬੜੀ ਸੁਨੱਖੀ ਵੱਛੀ ਆ,
ਆਹ ਵੇਖੋ, ਇਹ ਵੀ ਬਣੂਗੀ ਚੰਗੀ, ਤਿਆਰ ਹੋਊਗੀ।
ਮਤਲਬ ਕੋਈ ਵੀਰ ਨੂੰ ਲੈਣੀਆਂ ਹੁੰਦੇ ਕੋਈ ਗੱਲ ਨਹੀਂ।
ਮੁੱਲ ਇਹਨਾਂ ਦੇ ਵੀ ਜਾਇਜ਼ ਹੀ ਆ।
ਮੁੱਲ ਇਹਨਾਂ ਦੇ ਭਾਈ ਜਾਇਜ਼ ਹੀ ਆ।
ਠੀਕ ਆ,
ਇਹਦਾ ਥੋੜਾ 50 ਤੋਂ 2000 ਰੁਪਇਆ ਕਰ ਦਾਂਗੇ ਮਾਣ, ਤੇ ਜਿਹੜੀ ਉਹ ਵੱਛੀ ਆ ਉਹ ਵੀ ਇੱਕੋ ਹੀ ਰੇਟ ਆ 57,000 ਦੀ।
57,000।
ਹਾਂ ਹਾਂਜੀ, ਬਾ ਕੋਈ ਗੱਲਬਾਤ ਨਹੀਂ ਵੀਰ ਜੀ, ਆਪਣੀ ਦੋ ਟਾਈਮ ਲੈ ਕੇ ਜਾਓ, ਚੋਗੇ ਲੈ ਜਾਓ, ਧਾਰਾ ਮਾਰ ਕੇ ਲੈ ਜਾਓ, ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਕਿਉਂਕਿ ਦੁੱਧ ਤੇ ਹੁਣ ਤਾਜ਼ੀਆਂ ਸੂਈਆਂ ਆ, ਧਾਰਾਂ ਹੀ ਮਰਾਉਂਦੀਆਂ ਆ।
ਠੀਕ ਆ। ਤੇ ਕਰਨੀ ਵਿੱਚ ਕੋਈ ਗੱਲਬਾਤ ਹੋਰ? ਠੀਕ ਆ ਜੀ, ਠੀਕ ਆ ਜੀ। ਜੀ ਜੀ ਜੀ, ਹਾਂਜੀ, ਬਿਲਕੁਲ ਬਿਲਕੁਲ।
ਬਾਕੀ ਚੋਣ ਚਾਣ ਚੰਗੀ ਆ ਜਿਹੜੀਆਂ ਗੱਲਾਂ।
ਠੀਕ ਆ। ਆ ਇਹੀ ਚੈੱਕ ਹੁੰਦਾ, ਬਾਕੀ ਦੁੱਧ ਤੇ ਪਾਏ ਦਾ ਜੀ।
ਹਾਂਜੀ, ਦੁੱਧ ਆਪਣਾ ਸੇਵਾ ਦਾ ਭਾਜੀ।
ਜੀ ਠੀਕ ਹੈ ਜੀ।
ਧੰਨਵਾਦ।
ਆਹੀ ਵੀਰ ਨੇ ਵੀ ਸੇਲ ਕਰਨੀ ਆ ਵੈੜਾਂ ਤੇ ਇੱਕ ਮੱਝ ਸੀਗੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।